ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
DainikSavera ਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। ਭਾਰੀ ਬਰਸਾਤ ਪੈਣ ਕਰਕੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦਾ ਡੰਗਾ ਖਿਸਕ ਗਿਆ, ਜਿਸ ਦੀ ਯੁੱਧ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਡੰਗਾ ਲਗਾਉਣ ਦੀਆਂ। ਕੈਬਨਿਟ ਮੰਤਰੀ ਖੁਦ ਮੋਢੇ ਤੇ ਬੋਰੀਆਂ ਚੁੱਕ ਕੇ ਸਮਾਜ ਦੇ ਸੇਵਾ ਦੇ ਵਿੱਚ ਕੰਮ ਤੇ ਧਰਮ ਦੇ ਕੰਮ ਵਿੱਚ ਲੱਗੇ ਹੋਏ ਨੇ। ਸੋ ਗੱਲਬਾਤ ਕਰ ਲਾਂਗੇ ਕਿ ਇਹ ਕੰਮ ਕਿੱਥੇ ਤੱਕ ਪਹੁੰਚ ਗਿਆ ਔਰ ਸਕੂਲਾਂ ਨੂੰ ਲੈ ਕੇ ਕੀ ਅਪਡੇਟ ਜੀ ਮੰਤਰੀ ਸਾਹਿਬ।
ਕਾਫੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਜਿਹੜਾ ਡੰਗਾ ਉਹ ਕਾਫੀ ਉੱਤੇ ਤੱਕ ਆ ਗਿਆ ਤੇ ਮੰਦਰ ਪ੍ਰੋਟੈਕਟਡ ਹੋ ਗਿਆ। ਸਾਡੀ ਜਿਹੜੀ ਸਪੈਸ਼ਲ ਟੀਮਸ ਵੀ ਆ ਚੁੱਕੀਆਂ ਤੇ ਉਸ ਤੋਂ ਬਾਅਦ ਉਹ ਇਹਦੇ ਪਰਮਾਨੈਂਟ ਹੱਲ ਵੀ ਲੱਭਣਗੀਆਂ। ਦੂਜੇ ਸਕੂਲਾਂ ਨੂੰ ਲੈ ਕੇ ਜੀ ਵੱਡੇ ਆਦੇਸ਼ ਜਾਰੀ ਹੋਏ ਨੇ ਅੱਜ। ਸਾਡੇ ਲਈ ਸਭ ਤੋਂ ਜ਼ਰੂਰੀ ਹੈ ਬੱਚਿਆਂ ਦੀ ਸੇਫਟੀ, ਅਧਿਆਪਕਾਂ ਦੀ ਸੇਫਟੀ, ਤੇ ਜਿੰਨੇ ਵੀ ਕਾਲਜ ਯੂਨੀਵਰਸਿਟੀ ਨੇ ਉਹ ਕੱਲ ਤੋਂ ਖੁੱਲਣਗੇ, ਪਰ ਉਹਨਾਂ ਦੀ ਮੈਨੇਜਮੈਂਟ ਇੱਕ ਵਾਰੀ ਬਿਲਡਿੰਗ ਚੈੱਕ ਕਰਨਗੇ। ਕਿਤੇ ਵੀ ਉਹਨੂੰ ਲੱਗਦਾ ਉਹ ਵਾਲਾ ਕਾਲਜ ਉਹ ਬੰਦ ਰੱਖ ਸਕਦੇ ਨੇ। ਅਗਰ ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਆਈਟੀਆਈ ਅਜੇ ਵੀ ਹੜ੍ਹ ਨਾਲ ਪ੍ਰਭਾਵਿਤ ਹੈ ਤਾਂ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਹਨੂੰ ਬੰਦ ਰੱਖਣ ਦੇ ਹੁਕਮ ਜਾਰੀ ਕਰ ਸਕਦੇ ਆ। ਸਾਰੇ ਪ੍ਰਾਈਵੇਟ ਸਕੂਲ ਕੱਲ ਤੋਂ ਨਾਰਮਲੀ ਆਪਰੇਟ ਕਰਨਗੇ, ਹਨਾ, ਪਰ ਉੱਥੇ ਬੱਚਿਆਂ ਦੀ ਤੇ ਅਧਿਆਪਕਾਂ ਦੀ ਜ਼ਿੰਮੇਵਾਰੀ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਮੈਨੇਜਮੈਂਟ ਦੀ ਹੋਊਗੀ। ਉਹ ਅੱਜ ਹੀ ਚੈੱਕ ਕਰਾਂ ਤਾਂ ਕੱਲ ਸਵੇਰੇ ਸਕੂਲ ਖੋਲਣ ਆਪਣਾ। ਜੇ ਅਗਰ ਉਹਨਾਂ ਨੂੰ ਕਿਤੇ ਵੀ ਕੋਈ ਕਮੀ ਪੇਸ਼ੀ ਲੱਭਦੀ ਹੈ ਤਾਂ ਉਹ ਸਕੂਲ ਨੂੰ ਬੰਦ ਰੱਖ ਸਕਦੇ ਆ, ਜਦੋਂ ਤੱਕ ਉਹ ਬਿਲਡਿੰਗ ਜਾਂ ਕਮੀ ਪੇਸ਼ੀ ਦੂਰ ਨਹੀਂ ਹੁੰਦੀ।
ਇਹ ਸਰਕਾਰੀ ਵੀ ਨਾਲ?
ਪ੍ਰਾਈਵੇਟ ਬਾਰੇ ਗੱਲ ਕਰ ਰਹੇ ਹਾਂ। ਤੀਜਾ ਜਿਹੜਾ ਹੈ, ਸਰਕਾਰੀ ਸਕੂਲ ਜਿਹੜੇ ਹੈ, ਪਹਿਲੇ ਸਰਕਾਰੀ ਸਕੂਲਾਂ ਦੀ ਤਾਦਾਦ ਬਹੁਤ ਵੱਧ ਹੈ। ਸਾਰੇ ਕੱਲ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ।
ਵੀਹ ਹਜ਼ਾਰ ਤੋਂ ਵੀਹ ਹਜ਼ਾਰ ਸਰਕਾਰੀ ਸਕੂਲ। ਕੱਲ ਸਾਰੇ ਸਰਕਾਰੀ ਸਕੂਲ ਅਧਿਆਪਕਾਂ ਲਈ ਤੇ ਸਪੋਰਟਿੰਗ ਜੋ ਸਟਾਫ ਹੈ ਉਹਨਾਂ ਲਈ ਖੁੱਲੇ ਹੋਣਗੇ ਤੇ ਇੱਕ ਮੇਗਾ ਸਫਾਈ ਅਭਿਆਨ ਜਿਹੜਾ ਹੈ ਇਹਨਾਂ ਸਕੂਲਾਂ 'ਚ ਚੱਲੂਗਾ। ਮੈਂ ਸਹਿਯੋਗ ਮੰਗਦਾ ਸਾਰੇ ਸਾਡੇ ਪੰਚਾਇਤਾਂ ਦਾ, ਸਰਪੰਚ ਸਾਹਿਬਾਨਾਂ ਦਾ, ਲੋਕਲ ਬਾਡੀਜ਼ ਦਾ, ਜਿੱਥੇ ਜਿੱਥੇ ਨਗਰ ਕੌਂਸਲਾਂ, ਨਗਰ ਪਰਿਸ਼ਦਾਂ, ਮਾਰਕੀਟ ਕਮੇਟੀਆਂ ਨੇ, ਮਿਊਨਿਸਪਲ ਕਮੇਟੀਆਂ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਉਹ ਆਪਣੇ ਮੁਲਾਜ਼ਮ ਤੇ ਜਿਹੜੇ ਕਾਰਪ ਜਿਹੜੇ ਨਰੇਗਾ ਦੇ ਥਰੂ, ਪੰਚਾਇਤਾਂ ਦੇ ਥਰੂ ਤੇ ਖਾਸ ਕਰਕੇ ਸਾਡੇ ਐਸਐਮਸੀਸ ਤੇ ਯੂਥ ਕਲੱਬ, ਤੁਸੀਂ ਅਧਿਆਪਕਾਂ ਦਾ ਸਾਥ ਦਿਓ ਤੇ ਪੂਰਾ ਸਕੂਲ ਸਾਫ਼ ਸਫਾਈ ਕੇ ਲਈ ਬਹੁਤ ਸਾਰਾ ਘਾਹ ਬੂਟੀ ਦਸ ਪੰਦਰਾਂ ਦਿਨ ਤੋਂ ਸਕੂਲ ਬੰਦ ਸੀਗੇ, ਕਿਸੇ ਛੱਤ ਤੇ ਪਾਣੀ ਖੜਾ ਹੋ ਸਕਦਾ ਤਾਂ ਕਿ ਬੱਚਿਆਂ ਨੂੰ ਕੋਈ ਨਾ ਆਵੇ। ਤੇ ਆਫਟਰ ਪੂਰੀ ਪ੍ਰੋਪਰ ਚੈਕਿੰਗ ਕਰਕੇ ਸਕੂਲ ਦੀ ਸਾਫ਼ ਸਫਾਈ ਕਰਕੇ ਅਗਰ ਕਿਸੇ ਵੀ ਸਕੂਲ ਦੇ ਵਿੱਚ ਕੋਈ ਇੱਦਾਂ ਦੀ ਕਮੀ, ਕੋਈ ਤਰੇੜ, ਕੋਈ ਦਰਾੜ ਆਈ ਹੈ ਜਾਂ ਬਿਲਡਿੰਗ ਨੂੰ ਨੁਕਸਾਨ ਪਹੁੰਚਿਆ, ਉਹ ਇਮੀਡੀਏਟਲੀ ਆਪਣੇ ਐਸਡੀਐਮ ਦੇ ਰਾਹੀਂ ਡੀਸੀ ਨੂੰ ਇਨਫੋਰਮ ਕਰਨਗੇ ਤੇ ਜਦੋਂ ਤੱਕ ਉਹ ਸਕੂਲ ਦੀ ਬਿਲਡਿੰਗ ਸੇਫ ਨਹੀਂ ਹੋ ਜਾਂਦੀ ਉਦੋਂ ਤੱਕ ਉਹ ਸਕੂਲ ਜਿਹੜਾ ਨਹੀਂ ਖੋਲਾਂਗੇ। ਇਸ ਤੋਂ ਇਲਾਵਾ ਜੇ ਕਿਸੇ ਸਕੂਲ 'ਚ ਪਾਣੀ ਖੜਾ ਹੈ ਜਾਂ ਹਜੇ ਵੀ ਉਹ ਪਿੰਡ ਪਾਣੀ 'ਚ ਹੈ, ਉਹਦਾ ਫੈਸਲਾ, ਉਹਨਾਂ ਸਕੂਲਾਂ ਨੂੰ ਬੰਦ ਰੱਖਣ ਦਾ ਫੈਸਲਾ ਡੀਸੀ ਸਾਹਿਬਾਨ ਆਪਣੇ ਤੌਰ ਤੇ ਲੈ ਸਕਦੇ।
ਅਹ ਮੰਤਰੀ ਸਾਹਿਬ ਦੀ ਭਾਖੜੇ ਦੀ ਕੀ ਅਪਡੇਟ ਹੈ?
ਭਾਖੜੇ ਦਾ ਲੈਵਲ ਜੀ ਲਗਾਤਾਰ ਘਟ ਰਿਹਾ ਕਿਉਂਕਿ ਪਰ ਉੱਤੋਂ ਜਿਹੜਾ ਇੱਕ ਡੈਮ ਹੈ ਹਿਮਾਚਲ ਦੇ, ਉੱਥੋਂ ਪਾਣੀ ਹੁਣ ਭਾਖੜੇ ਸ਼ਿਫਟ ਕੀਤਾ, ਉਹਦੇ ਕਰਕੇ ਜਿਹੜਾ ਹੈ ਵਰਨਾ ਤਾਂ ਹੋਰ ਥੱਲੇ ਚਲੇ ਜਾਣਾ ਸੀ। ਇਸ ਵਕਤ ਜਿਹੜਾ ਹੈ ਉਹ ਸੋਲਾਂ ਸੌ ਸਤੱਤਰ ਪੁਆਇੰਟ ਪਚਾਨਵੇਂ ਆ ਚੁੱਕਿਆ, ਯਾਨੀ ਸੋਲਾਂ ਸੌ ਸੱਤਰ ਅਠੱਤਰ ਦੇ ਥੱਲੇ ਆ ਚੁੱਕਿਆ। ਇੱਕ ਦੋ ਦਿਨ ਦੇ ਵਿੱਚ ਮੈਨੂੰ ਲੱਗਦਾ ਹੈ ਰਾਹਤ ਮਿਲ ਜੂਗੀ ਅਗਰ ਬਰਸਾਤ ਨਹੀਂ ਪੈਂਦੀ ਤਾਂ ਅਸੀਂ ਜਿਹੜੇ ਡਾਊਨ ਸਟ੍ਰੀਮ ਇਸ ਵਕਤ ਬਵੰਜਾ ਹਜ਼ਾਰ ਕਿਊਸਿਕ ਜਾ ਰਹੇ, ਇਹਨੂੰ ਹੋਰ ਘਟਾ ਦਾਂਗੇ।
ਅਹ ਜਿਵੇਂ ਕਿ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਜਿਹੜੀ ਹੈ ਹੋ ਗਈ ਸੀ, ਹੁਣ ਕੀ ਸਰ?
ਹਾਂ, ਉਹਦੇ ਤੇ ਬਾਰ-ਬਾਰ ਜੀ ਹੈਲਥ ਬੁਲੇਟਿਨ ਆ ਰਹੇ ਆ ਮੁੱਖ ਮੰਤਰੀ ਸਾਹਿਬ।
ਹਾਂ ਬਿਲਕੁਲ ਜੀ, ਸਿੱਖਿਆ ਮੰਤਰੀ ਨੇ ਸਖਤ ਆਦੇਸ਼ ਦਿੱਤੇ ਨੇ ਜਿਹੜੇ ਵੀ ਪ੍ਰਾਈਵੇਟ ਔਰ ਐਡਿਡ ਸਕੂਲ ਨੇ ਉਹਨਾਂ ਦਾ ਨਿਰੀਖਣ ਕਰਨ ਤੋਂ ਬਾਅਦ ਹੀ ਅਤੇ ਸਰਕਾਰੀ ਸਕੂਲਾਂ ਦਾ ਵੀ ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਹੀ ਸਕੂਲਾਂ ਨੂੰ ਖੋਲ੍ਹਿਆ ਜਾਏਗਾ। ਕੱਲ ਚੈਕਿੰਗ ਵਾਸਤੇ ਜਿਹੜੇ ਸਕੂਲ ਹੈ ਉਹ ਸਾਰੇ ਅਧਿਆਪਕ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਤੇ ਭਾਖੜੇ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ ਜਿਹੜਾ ਭਾਖੜਾ ਡੈਮ ਦਾ ਜਲ ਸਤਰ ਹੈ ਉਹਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਉਸ ਦੇ ਨਾਲ ਹੀ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦੀ ਮਾਤਰਾ ਘਟਾਈ ਗਈ ਹੈ। ਹੁਣ ਜਿਹੜੇ ਚਿੰਤਾ ਦੇ ਬਾਦਲ ਸੀ ਉਹ ਘਟਦੇ ਨਜ਼ਰ ਆ ਰਹੇ ਨੇ ਔਰ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜਾ ਡੰਗਾ ਹੈ ਉਹ ਵੀ ਯੁੱਧ ਪੱਧਰ ਤੇ ਕੰਮ ਚੱਲ ਰਿਹਾ ਹੈ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ Supinder Jaggi, DainikSavera T V, Nangal dam. DainikSavera ਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਗੀ ਸਵਾਗਤ ਕਰਦਾ। ਭਾਰੀ ਬਰਸਾਤ ਪੈਣ ਕਰਕੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦਾ ਡੰਗਾ ਖਿਸਕ ਗਿਆ, ਜਿਸ ਦੀ ਯੁੱਧ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਡੰਗਾ ਲਗਾਉਣ ਦੀਆਂ। ਕੈਬਨਿਟ ਮੰਤਰੀ ਖੁਦ ਮੋਢੇ ਤੇ ਬੋਰੀਆਂ ਚੁੱਕ ਕੇ ਸਮਾਜ ਦੇ ਸੇਵਾ ਦੇ ਵਿੱਚ ਕੰਮ ਤੇ ਧਰਮ ਦੇ ਕੰਮ ਵਿੱਚ ਲੱਗੇ ਹੋਏ ਨੇ। ਸੋ ਗੱਲਬਾਤ ਕਰ ਲਾਂਗੇ ਕਿ ਇਹ ਕੰਮ ਕਿੱਥੇ ਤੱਕ ਪਹੁੰਚ ਗਿਆ ਔਰ ਸਕੂਲਾਂ ਨੂੰ ਲੈ ਕੇ ਕੀ ਅਪਡੇਟ ਜੀ ਮੰਤਰੀ ਸਾਹਿਬ।
ਕਾਫੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਜਿਹੜਾ ਡੰਗਾ ਉਹ ਕਾਫੀ ਉੱਤੇ ਤੱਕ ਆ ਗਿਆ ਤੇ ਮੰਦਰ ਪ੍ਰੋਟੈਕਟਡ ਹੋ ਗਿਆ। ਸਾਡੀ ਜਿਹੜੀ ਸਪੈਸ਼ਲ ਟੀਮਸ ਵੀ ਆ ਚੁੱਕੀਆਂ ਤੇ ਉਸ ਤੋਂ ਬਾਅਦ ਉਹ ਇਹਦੇ ਪਰਮਾਨੈਂਟ ਹੱਲ ਵੀ ਲੱਭਣਗੀਆਂ। ਦੂਜੇ ਸਕੂਲਾਂ ਨੂੰ ਲੈ ਕੇ ਜੀ ਵੱਡੇ ਆਦੇਸ਼ ਜਾਰੀ ਹੋਏ ਨੇ ਅੱਜ। ਸਾਡੇ ਲਈ ਸਭ ਤੋਂ ਜ਼ਰੂਰੀ ਹੈ ਬੱਚਿਆਂ ਦੀ ਸੇਫਟੀ, ਅਧਿਆਪਕਾਂ ਦੀ ਸੇਫਟੀ, ਤੇ ਜਿੰਨੇ ਵੀ ਕਾਲਜ, ਯੂਨੀਵਰਸਿਟੀ ਨੇ ਉਹ ਕੱਲ ਤੋਂ ਖੁੱਲਣਗੇ, ਪਰ ਉਹਨਾਂ ਦੀ ਮੈਨੇਜਮੈਂਟ ਇੱਕ ਵਾਰੀ ਬਿਲਡਿੰਗ ਚੈੱਕ ਕਰਨਗੇ। ਕਿਤੇ ਵੀ ਉਹਨੂੰ ਲੱਗਦਾ ਉਹ ਵਾਲਾ ਕਾਲਜ ਉਹ ਬੰਦ ਰੱਖ ਸਕਦੇ ਨੇ। ਅਗਰ ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਆਈਟੀਆਈ ਅਜੇ ਵੀ ਹੜ੍ਹ ਨਾਲ ਪ੍ਰਭਾਵਿਤ ਹੈ ਤਾਂ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਹਨੂੰ ਬੰਦ ਰੱਖਣ ਦੇ ਹੁਕਮ ਜਾਰੀ ਕਰ ਸਕਦੇ ਆ। ਸਾਰੇ ਪ੍ਰਾਈਵੇਟ ਸਕੂਲ ਕੱਲ ਤੋਂ ਨਾਰਮਲੀ ਆਪਰੇਟ ਕਰਨਗੇ, ਹਨਾ, ਪਰ ਉੱਥੇ ਬੱਚਿਆਂ ਦੀ ਤੇ ਅਧਿਆਪਕਾਂ ਦੀ ਜ਼ਿੰਮੇਵਾਰੀ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਮੈਨੇਜਮੈਂਟ ਦੀ ਹੋਊਗੀ। ਉਹ ਅੱਜ ਹੀ ਚੈੱਕ ਕਰਾਂ ਤਾਂ ਕੱਲ ਸਵੇਰੇ ਸਕੂਲ ਖੋਲਣ ਆਪਣਾ। ਜੇ ਅਗਰ ਉਹਨਾਂ ਨੂੰ ਕਿਤੇ ਵੀ ਕੋਈ ਕਮੀ ਪੇਸ਼ੀ ਲੱਭਦੀ ਹੈ ਤਾਂ ਉਹ ਸਕੂਲ ਨੂੰ ਬੰਦ ਰੱਖ ਸਕਦੇ ਜਦੋਂ ਤੱਕ ਉਹ ਬਿਲਡਿੰਗ ਜਾਂ ਕਮੀ ਪੇਸ਼ੀ ਦੂਰ ਨਹੀਂ ਹੁੰਦੀ।
ਇਹ ਸਰਕਾਰੀ ਵੀ ਨਾਲ?
ਪ੍ਰਾਈਵੇਟ ਬਾਰੇ ਗੱਲ ਕਰ ਰਹੇ ਹਾਂ। ਤੀਜਾ ਜਿਹੜਾ ਹੈ, ਸਰਕਾਰੀ ਸਕੂਲ ਜਿਹੜੇ ਹੈ, ਜਿਹੜੇ ਸਰਕਾਰੀ ਸਕੂਲਾਂ ਦੀ ਤਾਦਾਦ ਬਹੁਤ ਵੱਧ ਹੈ। ਸਾਰੇ ਕੱਲ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ। ਤੀਹ ਹਜ਼ਾਰ ਤੋਂ ਵੀਹ ਹਜ਼ਾਰ ਸਰਕਾਰੀ ਸਕੂਲ। ਕੱਲ ਸਾਰੇ ਸਰਕਾਰੀ ਸਕੂਲ ਅਧਿਆਪਕਾਂ ਲਈ ਤੇ ਸਪੋਰਟਿੰਗ ਜੋ ਸਟਾਫ ਹੈ ਉਹਨਾਂ ਲਈ ਖੁੱਲੇ ਹੋਣਗੇ ਤੇ ਇੱਕ ਮੇਗਾ ਸਫਾਈ ਅਭਿਆਨ ਜਿਹੜਾ ਹੈ ਇਹਨਾਂ ਸਕੂਲਾਂ 'ਚ ਚੱਲੂਗਾ। ਮੈਂ ਸਹਿਯੋਗ ਮੰਗਦਾ ਸਾਰੇ ਸਾਡੇ ਪੰਚਾਇਤਾਂ ਦਾ, ਸਰਪੰਚ ਸਾਹਿਬਾਨਾਂ ਦਾ, ਲੋਕਲ ਬਾਡੀਜ਼ ਦਾ, ਜਿੱਥੇ ਜਿੱਥੇ ਨਗਰ ਕੌਂਸਲਾਂ, ਨਗਰ ਪਰਿਸ਼ਦਾਂ, ਮਾਰਕੀਟ ਕਮੇਟੀਆਂ ਨੇ, ਮਿਊਨਿਸਪਲ ਕਮੇਟੀਆਂ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਉਹ ਆਪਣੇ ਮੁਲਾਜ਼ਮ ਤੇ ਜਿਹੜੇ ਕਾਰਪ ਜਿਹੜੇ ਨਰੇਗਾ ਦੇ ਥਰੂ, ਪੰਚਾਇਤਾਂ ਦੇ ਥਰੂ ਤੇ ਖਾਸ ਕਰਕੇ ਸਾਡੇ ਐਸਐਮਸੀ ਤੇ ਯੂਥ ਕਲੱਬ, ਤੁਸੀਂ ਅਧਿਆਪਕਾਂ ਦਾ ਸਾਥ ਦਿਓ ਤੇ ਪੂਰਾ ਸਕੂਲ ਸਾਫ਼ ਸਫਾਈ ਕੇ ਲਈ ਬਹੁਤ ਸਾਰਾ ਘਾਹ ਬੂਟੀ ਦਸ ਪੰਦਰਾਂ ਦਿਨ ਤੋਂ ਸਕੂਲ ਬੰਦ ਸੀਗੇ, ਕਿਸੇ ਛੱਤ ਤੇ ਪਾਣੀ ਖੜਾ ਹੋ ਸਕਦਾ, ਤਾਂ ਕਿ ਬੱਚਿਆਂ ਨੂੰ ਕੋਈ ਨਾ ਆਵੇ। ਤੇ ਆਫਟਰ ਪੂਰੀ ਪ੍ਰੋਪਰ ਚੈਕਿੰਗ ਕਰਕੇ ਸਕੂਲ ਦੀ ਸਾਫ਼ ਸਫਾਈ ਕਰਕੇ ਅਗਰ ਕਿਸੇ ਵੀ ਸਕੂਲ ਦੇ ਵਿੱਚ ਕੋਈ ਇਦਾਂ ਦੀ ਕਮੀ, ਕੋਈ ਤਰੇੜ, ਕੋਈ ਦਰਾੜ ਆਈ ਹੈ ਜਾਂ ਬਿਲਡਿੰਗ ਨੂੰ ਨੁਕਸਾਨ ਪਹੁੰਚਿਆ, ਉਹ ਇਮੀਡੀਏਟਲੀ ਆਪਣੇ ਐਸਡੀਐਮ ਦੇ ਰਾਹੀਂ ਡੀਸੀ ਨੂੰ ਇਨਫੋਰਮ ਕਰਨਗੇ ਤੇ ਜਦੋਂ ਤੱਕ ਉਹ ਸਕੂਲ ਦੀ ਬਿਲਡਿੰਗ ਸੇਫ ਨਹੀਂ ਹੋ ਜਾਂਦੀ, ਉਦੋਂ ਤੱਕ ਉਹ ਸਕੂਲ ਜਿਹੜਾ ਨਹੀਂ ਖੋਲਾਂਗੇ। ਇਸ ਤੋਂ ਇਲਾਵਾ ਜੇ ਕਿਸੇ ਸਕੂਲ 'ਚ ਪਾਣੀ ਖੜਾ ਹੈ ਜਾਂ ਹਜੇ ਵੀ ਉਹ ਪਿੰਡ ਪਾਣੀ 'ਚ ਹੈ, ਉਹਦਾ ਫੈਸਲਾ, ਉਹਨਾਂ ਸਕੂਲਾਂ ਨੂੰ ਬੰਦ ਰੱਖਣ ਦਾ ਫੈਸਲਾ ਡੀਸੀ ਸਾਹਿਬਾਨ ਆਪਣੇ ਤੌਰ ਤੇ ਲੈ ਸਕਦੇ।
ਅਹ ਮੰਤਰੀ ਸਾਹਿਬ ਦੀ ਭਾਖੜੇ ਦੀ ਕੀ ਅਪਡੇਟ ਹੈ?
ਭਾਖੜੇ ਦਾ ਲੈਵਲ ਜੀ ਲਗਾਤਾਰ ਘਟ ਰਿਹਾ ਕਿਉਂਕਿ ਪਰ ਉੱਤੋਂ ਜਿਹੜਾ ਇੱਕ ਡੈਮ ਹੈ ਹਿਮਾਚਲ ਦੇ, ਉੱਥੋਂ ਪਾਣੀ ਹੁਣ ਭਾਖੜੇ ਸ਼ਿਫਟ ਕੀਤਾ, ਉਹਦੇ ਕਰਕੇ ਜਿਹੜਾ ਹੈ ਵਰਨਾ ਤਾਂ ਹੋਰ ਥੱਲੇ ਚਲੇ ਜਾਣਾ ਸੀ। ਇਸ ਵਕਤ ਜਿਹੜਾ ਹੈ ਉਹ ਸੋਲਾਂ ਸੌ ਸਤੱਤਰ ਪੁਆਇੰਟ ਪਚਾਨਵੇਂ ਆ ਚੁੱਕਿਆ, ਯਾਨੀ ਸੋਲਾਂ ਸੌ ਸੱਤਰ ਅਠੱਤਰ ਦੇ ਥੱਲੇ ਆ ਚੁੱਕਿਆ। ਇੱਕ ਦੋ ਦਿਨ ਦੇ ਵਿੱਚ ਮੈਨੂੰ ਲੱਗਦਾ ਹੈ ਰਾਹਤ ਮਿਲ ਜੂਗੀ ਅਗਰ ਬਰਸਾਤ ਨਹੀਂ ਪੈਂਦੀ ਤਾਂ ਅਸੀਂ ਜਿਹੜੇ ਡਾਊਨ ਸਟ੍ਰੀਮ ਇਸ ਵਕਤ ਬਵੰਜਾ ਹਜ਼ਾਰ ਕਿਊਸਿਕ ਜਾ ਰਹੇ, ਇਹਨੂੰ ਹੋਰ ਘਟਾ ਦਾਂਗੇ।
ਅਹ ਜਿਵੇਂ ਕਿ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਜਿਹੜੀ ਹੈ ਹੋ ਗਈ ਸੀ, ਹੁਣ ਕੀ ਸਰ?
ਹਾਂ, ਉਹਦੇ ਤੇ ਬਾਰ-ਬਾਰ ਜੀ ਹੈਲਥ ਬੁਲੇਟਿਨ ਆ ਰਹੇ ਆ ਮੁੱਖ ਮੰਤਰੀ ਸਾਹਿਬ।
ਹਾਂ ਬਿਲਕੁਲ ਜੀ, ਸਿੱਖਿਆ ਮੰਤਰੀ ਨੇ ਸਖਤ ਆਦੇਸ਼ ਦਿੱਤੇ ਨੇ, ਜਿਹੜੇ ਵੀ ਪ੍ਰਾਈਵੇਟ ਔਰ ਐਡਿਡ ਸਕੂਲ ਨੇ ਉਹਨਾਂ ਦਾ ਨਿਰੀਖਣ ਕਰਨ ਤੋਂ ਬਾਅਦ ਹੀ ਅਤੇ ਸਰਕਾਰੀ ਸਕੂਲਾਂ ਦਾ ਵੀ ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਹੀ ਸਕੂਲਾਂ ਨੂੰ ਖੋਲ੍ਹਿਆ ਜਾਏਗਾ। ਕੱਲ ਚੈਕਿੰਗ ਵਾਸਤੇ ਜਿਹੜੇ ਸਕੂਲ ਹੈ ਉਹ ਸਾਰੇ ਅਧਿਆਪਕ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤੇ ਭਾਖੜੇ ਨੂੰ ਲੈ ਕੇ ਵੱਡੀ ਅਪਡੇਟ ਹੈ ਕਿ ਜਿਹੜਾ ਭਾਖੜਾ ਡੈਮ ਦਾ ਜਲ ਸਤਰ ਹੈ ਉਹਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਪਰ ਉਸ ਦੇ ਨਾਲ ਹੀ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦੀ ਮਾਤਰਾ ਘਟਾਈ ਗਈ ਹੈ। ਹੁਣ ਜਿਹੜੇ ਚਿੰਤਾ ਦੇ ਬਾਦਲ ਸੀ ਉਹ ਘਟਦੇ ਨਜ਼ਰ ਆ ਰਹੇ ਨੇ ਔਰ ਲక్ష్ਮੀ ਨਾਰਾਇਣ ਮੰਦਿਰ ਦਾ ਜਿਹੜਾ ਡੰਗਾ ਹੈ ਉਹ ਵੀ ਯੁੱਧ ਪੱਧਰ ਤੇ ਕੰਮ ਚੱਲ ਰਿਹਾ ਹੈ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਖਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।